Pathankot ਰੇਲਵੇ ਪੁਲਿਸ जो कि लगातार सुरक्षा के पुख्ता इंतजाम करने के लिए समय समय पर सर्च ऑपरेशन चलाती आ रही है और उसी कड़ी के तहत पुलिस की ओर से आज पठानकोट कैंट रेलवे स्टेशन पर मुस्तैदी दिखाते हुए एक बड़ी कामयाबी हासिल की है, जिसमें पुलिस ने चेकिंग के दौरान एक शख्स को काबू किया है, जिसके पास से दो देसी कट्टे व छह जिंदा कारतूस बरामद किए गए हैं, जो कि दिल्ली का रहने वाला बताया जा रहा है। रेलवे पुलिस द्वारा मामला दर्ज आगे की कार्रवाई शुरू कर दी गई है और जांच की जा रही है कि आखिर यह पहले भी यह काम कर चुका है या पहली बार कर रहा है। इस बारे में जानकारी देते हुए रेलवे के थाना प्रभारी ने बताया कि दौरान चेकिंग उन्होंने एक शख्स को आते देखा, जब रुकने का इशारा किया तो वह भागने लगा, जिसके चलते रेलवे पुलिस ने उसे काबू किया और जब उसके बैग को चेक किया तो उसमें से दो देसी कट्टे व छह जिंदा कारतूस बरामद हुए। उन्होंने कहा कि किसी ने इसे पैसे का लालच देकर एक कोरियर की तरह इस्तेमाल किया है। फिलहाल इससे पूछताछ की जा रही है कि आखिर इसने पहले भी इस तरह की कोई सप्लाई की है या नहीं। उन्होंने बताया कि इन हथियारों को इसने जम्मू में किसी को देना था, उसके बारे में भी पूछताछ की जा रही है।
ਇਹ ਅੱਜ ਪਠਾਨਕੋਟ ਛਾਉਣੀ ਵਿਖੇ ਸਾਡੀ ਪੁਲਿਸ ਪਾਰਟੀ ਐਸਆਈ ਪਲਵਿੰਦਰ ਸਿੰਘ ਦੀ ਰਹਿਨਮਾਈ ਹੇਠ ਜਿਹੜੀ ਚੈਕਿੰਗ ਕਰ ਰਹੀ ਸੀ ਸੀਨੀਅਰ ਅਫਸਰਾਂ ਦੀਆਂ ਹਦਾਇਤਾਂ ਤੇ ਤੇ ਚੈੱਕ ਦੌਰਾਨੇ ਚੈਕਿੰਗ ਜਦੋਂ ਇਹ ਮੇਨ ਗੇਟ ਦੇ ਪਾਸ ਚੈਕਿੰਗ ਕਰ ਰਹੇ ਸੀ ਤੇ ਉਦੋਂ ਇਹਨਾਂ ਦੇਖਿਆ ਇੱਕ ਵਿਅਕਤੀ ਅੰਦਰੋਂ ਜਿਹੜੀ ਗੱਡੀ ਆ ਕੇ ਰੁਕੀ ਸੀ, ਉੱਥੋਂ ਸਵਾਰੀਆਂ ਉਤਰੀਆਂ। ਉਸ ਤੋਂ ਬਾਅਦ ਕੁਛ ਟਾਈਮ ਤੋਂ ਅਹ, ਸਵਾਰੀਆਂ ਕੁਛ ਅੰਦਰ ਰੁਕ ਜਾਂਦੀਆਂ, ਕੁਛ ਬਾਹਰ ਨਿਕਲ ਜਾਂਦੀਆਂ ਤੇ ਉਹ ਅੰਦਰੋਂ ਜਿਹੜੇ ਲੋਕ ਜਿਹੜੇ ਉਹ ਬਾਹਰ ਨੂੰ ਆ ਰਹੇ ਸੀ ਤੇ ਇੱਕ ਬੰਦਾ ਜਦੋਂ ਇਹਨਾਂ ਨੇ ਚੈਕਿੰਗ ਕਰਦੇ ਤੇ ਆਉਂਦੇ ਇਹਨਾਂ ਨੂੰ ਦੇਖ ਕੇ ਇੱਕਦਮ ਰੋਕ ਕੇ ਤੇ ਪਿੱਛੇ ਨੂੰ ਮੁੜਨ ਲੱਗਾ। ਸ਼ੱਕ ਦੀ ਬਣਾ ਤੇ ਉਹਨੂੰ ਰੋਕਿਆ ਤੇ ਉਸ ਦਾ ਜਦੋਂ ਇਹਦੇ ਬੈਗ ਦੀ, ਪਿੱਠੂ ਬੈਗ ਸੀ, ਉਹਦੇ ਬੈਗ ਦੀ ਤਲਾਸ਼ੀ ਲਈ ਤੇ ਉਹਦੇ ਵਿੱਚ ਇੱਕ ਪੈਕਟ ਸੀਗਾ ਔਰੇਂਜ ਕਲਰ ਦਾ। ਜਦੋਂ ਉਹਨੂੰ ਖੋਲ੍ਹ ਕੇ ਦੇਖਿਆ ਤੇ ਉਹਦੇ ਵਿੱਚੋਂ ਇਹ ਜਿਹੜਾ ਅਸਲਾ, ਦੋ ਕੱਟੇ ਜਿਹੜੇ ਦੇਸੀ ਪਿਸਤੌਲ ਆਏ ਬਰਾਮਦ ਹੋਏ। ਹਾਂਜੀ ਹਾਂਜੀ ਨਾਲ ਛੇ ਕਾਰਤੂਸ ਨੇ ਜੀ।
ਇਹ ਕਿੱਥੋਂ ਲੈ ਕੇ ਆਂਦਾ ਸੀਗਾ ਤੇ ਕਿੱਥੇ ਸਪਲਾਈ ਕਰਦੇ, ਕੋਈ ਜਾਣਕਾਰੀ?
ਇਸ ਇਹ ਅਜੇ ਜਿਹੜੀ ਮੁੱਢਲੀ ਸਾਡੀ ਪੁੱਛਗਿੱਛ ਤੋਂ ਇਹ ਜਾਣਕਾਰੀ ਸਾਨੂੰ ਪ੍ਰਾਪਤ ਹੋਈ ਆ ਵੀ ਇਹ ਇੱਕ ਐਜ ਏ ਕੋਰੀਅਰ ਇਹਨੇ ਕੰਮ ਕੀਤਾ, ਜਿਸ ਤਰ੍ਹਾਂ ਇਹਨੂੰ ਦਿੱਲੀ ਤੋਂ ਕੋਈ ਬੰਦਾ ਮਿਲਿਆ, ਉਹਨੇ ਇਹਨੂੰ ਦਿੱਤਾ, ਕੁਝ ਪੈਸੇ ਦੇਣੇ ਕੀਤੇ ਸੀਗੇ ਤੇ ਅੱਗੇ ਇਹਨੂੰ ਦੱਸਿਆ ਵੀ ਤੈਨੂੰ ਮੈਂ ਅ, ਜੰਮੂ ਜਾ ਕੇ ਮਿਲੂੰਗਾ।
ਪਹਿਲੇ ਵੀ ਮੁਕੱਦਮਾ ਦਰਜ ਹੈ ਤੇ ਕੋਈ?
ਇਸ ਤੇ ਅਜੇ ਪਹਿਲਾਂ ਕੋਈ ਮੁਕੱਦਮੇ ਨਹੀਂ ਹੈਗੇ।
ਨਹੀਂ ਨਹੀਂ।
ਇਹ ਅਜੇ ਮਤਲਬ ਇੱਕ ਛੋਟਾ ਮੋਟਾ ਉੱਥੇ ਕੰਮ ਕਰਦਾ ਦਿੱਲੀ, ਮਿਸਤਰੀ ਦਾ ਛੋਟਾ ਮੋਟਾ, ਤੇ ਉਹ ਉਹਦਾ ਕਰਕੇ ਲਾਲਚ ਵਿੱਚ ਆ ਗਿਆ, ਪੈਸੇ ਦੇਣੇ ਕੀਤੇ ਤੇ ਉਹਦਾ ਕਰਕੇ ਉਹਨੂੰ ਇਹ ਕਿਹਾ ਵੀ ਆ ਮੇਰਾ ਪੈਕਟ ਗਿਫਟ ਆ ਤੇ ਤੂੰ ਉੱਥੇ ਪਹੁੰਚਾ ਦੇ।
ਸਰ, ਇਹ ਕੋਈ ਪੜ੍ਹਿਆ ਲਿਖਿਆ ਜਾਂ ਕਿੱਦਾਂ ਦਾ?
ਕਿੱਥੋਂ ਦਾ ਰਹਿਣ ਵਾਲਾ ਹੈ?
ਨੋ।
ਕਿੱਥੋਂ ਦਾ ਰਹਿਣ ਵਾਲਾ ਹੈ?
ਦਿੱਲੀ ਦਾ।
ਇਹ ਦਿੱਲੀ ਦਾ, ਇਹਦਾ ਹੈਗਾ ਜੀ ਐਡਰੈਸ ਹੈਗਾ Jamrudpur P S Greater Kailash South East Delhi ਦਾ।
ਤੇ ਕੁਆਲੀਫਿਕੇਸ਼ਨ ਕੀ ਹੈ ਇਹਦੀ?
ਦੋਸ਼ੀ ਦੀ ਪਹਿਚਾਣ ਕੀ ਸਰ?
ਕੋਈ ਪੜ੍ਹਿਆ ਲਿਖਿਆ ਜਾਂ ਅਹ,
ਅੰਡਰ ਮੈਟ੍ਰਿਕ।
ਅੰਡਰ ਮੈਟ੍ਰਿਕ ਹੈਗਾ ਜੀ। ਇਹ ਛੋਟਾ ਮੋਟਾ ਕੰਮ ਕਰਦਾ ਉੱਥੇ ਮਿਸਤਰੀਆਂ ਦੇ ਨਾਲ, ਜਿੱਦਾਂ ਪੀਓਪੀ ਵਗੈਰਾ ਦਾ ਛੋਟਾ ਮੋਟਾ ਕੰਮ
ਪੀਓ।
ਕੀ ਪਹਿਚਾਣ ਕੀ ਦੋਸ਼ੀ ਦੀ ਸਰ?
ਕਰਦਾ। ਦੋਸ਼ੀ ਦਾ ਨਾਂ ਹੈਗਾ ਕ੍ਰਿਸ਼ਨ ਕ੍ਰਿਸ਼ਨ ਨਿਸ਼ਾਦ ਉਰਫ ਕ੍ਰਿਸ਼ਨਾ, son of late Shiv Pujan, Jamrudpur Greater Kailash Delhi.
ਕ੍ਰਿਸ਼ਨਾ।
ਇਹ ਪਹਿਲਾਂ ਵੀ ਇਦਾਂ ਦਾ ਕਰ ਚੁੱਕਿਆ ਜਾਂ ਪਹਿਲੀ ਵਾਰੀ ਹੈ?
ਇਹ ਪਹਿਲਾਂ ਹੀ ਵਾਰੀ ਆਇਆ ਜੀ ਇਸ ਤਰ੍ਹਾਂ। ਇਹਨੇ ਦੱਸਿਆ ਵੀ ਜਿਸ ਤਰ੍ਹਾਂ ਮੈਂ ਪਹਿਲੀ ਵਾਰੀ ਆਇਆ। ਜੇ ਮਤਲਬ ਤਫਤੀਸ਼ ਜਾਰੀ ਆ, ਇਹ ਤੋਂ ਹੋਰ ਡੂੰਘਾਈ ਨਾਲ ਤਫਤੀਸ਼ ਕਰਾਂਗੇ, ਉਸ ਤੋਂ ਬਾਅਦ ਕੀ ਰਿਵੀਲ ਹੁੰਦਾ ਫਿਰ ਤੁਹਾਨੂੰ ਬਾਅਦ ਦੇ ਵਿੱਚ ਜ਼ਰੂਰ ਜਾਣਕਾਰੀ ਦਿੱਤੀ ਜਾਏਗੀ।
ਕੋਈ ਕੋਈ ਗਿਰੋਹ ਹੈ ਜਾਂ?
ਨਹੀਂ, ਗਰੋਹ ਨਹੀਂ, ਇਹ ਇਕੱਲਾ ਹੀ ਆ। ਐਜ ਜਿੱਦਾਂ ਗਰੀਬ ਮੁੰਡਿਆਂ ਕੋਲੋਂ ਉਹਨਾਂ ਨੂੰ ਪੈਸੇ ਦਾ ਕੁਛ ਲਾਲਚ ਦੇ ਕੇ ਅੱਗੇ ਕੰਮ ਕਰਾ ਕਰਾਉਣਾ ਸ਼ੁਰੂ ਕਰ ਦਿੰਦੇ ਆ, ਉਹ ਇਸ ਤਰ੍ਹਾਂ ਦਾ ਮਤਲਬ ਕੇਸ ਆ।
ਸਰ, ਫੈਮਿਲੀ ਬੈਕਗ੍ਰਾਉਂਡ ਕੀ ਹੈ ਜੀ?
ਕੀ ਮਾਮਲਾ
ਇਹਦੀ ਫੈਮਿਲੀ ਬੈਕਗਰਾਉਂਡ, ਇਹਦਾ ਫਾਦਰ ਤੇ ਮਦਰ ਦੀ ਵੀ ਡੈਥ ਹੋ ਚੁੱਕੀ ਹੈ ਤੇ ਇਹ ਆਪਣੇ ਨਾਨੇ ਦੇ ਕੋਲ ਹੀ ਪੜ੍ਹਿਆ ਵਾ, ਉੱਥੇ ਹੀ ਪੜ੍ਹਿਆ ਤੇ ਉਹਦੇ ਕੋਲ ਹੀ ਰਹਿੰਦਾ।
ਅੱਛਾ ਜੀ।
ਕੀ ਮਾਮਲਾ ਦਰਜ ਕੀਤਾ ਗਿਆ?
ਇਹਦੇ ਵਿੱਚ ਅਸੀਂ ਪੱਚੀ ਚੁਰੰਜਾ ਉਣਾਹਠ ਦਾ ਆਰਮਜ਼ ਐਕਟ ਦਾ ਜੇ ਕੇਸ ਦਰਜ ਕੀਤਾ ਵਾ ਤੇ ਜੇ ਅੱਗੇ ਤੋਂ ਹੋਰ ਵੀ ਇਹ ਤੋਂ ਪੁੱਛਗਿੱਛ ਜਾਰੀ ਆ ਤੇ ਪੁੱਛਗਿੱਛ ਦੇ ਦੌਰਾਨ ਜੇ ਕੋਈ ਹੋਰ ਅੱਗੇ ਮਾਮਲਾ ਸਾਹਮਣੇ ਆਇਆ ਤੇ ਉਹਦੇ ਨਾਲ ਅਸੀਂ ਹੋਰ ਬੰਦਿਆਂ ਨੂੰ ਵੀ ਨਾਮਜ਼ਦ ਕਰਾਂਗੇ।
ਪੱਚੀ ਚੁਰੰਜਾ ਉਣਾਹਠ ਆਰਮ ਸੈਟ।
ਇਹ।